40 ਮੁਕਤਿਆਂ ਦੀ ਚਰਨ ਛੋਹ ਪ੍ਰਾਪਤ ਧਰਤੀ, ਸਾਹਿਬੇ ਕਮਾਲ ਗੁਰੂ ਗੋਬਿੰਦ ਸਿੰਘ ਜੀ ਦੀਆਂ ਬਖਸ਼ਿਸ਼ਾਂ ਦੇ ਨਾਲ ਇਸ ਧਰਤੀ ਨੂੰ ਲਾਏ ਹੋਏ ਭਾਗਾਂ ਤੇ ਅੱਜ ਇੱਥੇ ਬਹੁਤ ਸੋਹਣੀ ਆ ਬਿਲਡਿੰਗ ਜਿਹੜੀ ਆ ਉਸਾਰੀ ਅਧੀਨ ਆ। ਇੱਥੇ ਬਹੁਤ ਹੀ ਸ਼ਾਨਦਾਰ ਭਾਈ ਮਹਾਂ ਸਿੰਘ ਦੀਵਾਨ ਹਾਲ ਵੀ ਬਣਿਆ ਹੋਇਆ। ਇਹ ਭਾਈ ਮਹਾਂ ਸਿੰਘ ਦੀਵਾਨ ਹਾਲ ਦਾ ਅੰਦਰੂਨੀ ਦ੍ਰਿਸ਼, ਕਿਉਂਕਿ ਸਿੱਖ ਕੌਮ ਨੇ ਬਹੁਤ ਹੀ ਰੀਝਾਂ ਦੇ ਨਾਲ ਸਾਰਾ ਕੁਝ ਸਾਂਭਿਆ ਹੋਇਆ। ਤੇ ਮੈਂ ਇਸ ਗੱਲ ਦੀ ਮਾਲਵੇ ਵਾਲਿਆਂ ਵੀਰਾਂ ਨੂੰ ਲੱਖ ਲੱਖ ਵਧਾਈ ਵੀ ਦਿੰਦਾ ਕਿ ਜਿਨ੍ਹਾਂ ਨੇ ਸ਼ਹੀਦਾਂ ਦੀ ਪਵਿੱਤਰ ਸਥਾਨ ਦਾ ਬਹੁਤ ਸੋਹਣਾ ਰੱਖ ਰਖਾਓ ਕੀਤਾ ਹੋਇਆ। ਇਸੇ ਤਰ੍ਹਾਂ ਹੀ ਕੌਮ ਦੀ ਜਿਹੜੀ ਆ ਸੇਵਾ ਕਰਦੇ ਰਹਿਣਾ ਚਾਹੀਦਾ, ਕੌਮ ਪ੍ਰਤੀ ਪਿਆਰ ਬਣਿਆ ਰਹਿਣਾ ਚਾਹੀਦਾ। ਇਹ ਬਹੁਤ ਹੀ ਵਧੀਆ ਸਾਰਾ ਦ੍ਰਿਸ਼ ਜਿਹੜਾ ਵਾ ਗੁਰਦੁਆਰਾ ਸਾਹਿਬ ਦਾ। ਮੁਕਤਸਰ ਦੀ ਪਵਿੱਤਰ ਧਰਤੀ ਤੇ ਬਹੁਤ ਹੀ ਸੋਹਣਾ ਇਹ ਲੰਗਰ ਹਾਲ ਜਿਹੜਾ ਸਿਰਜਿਆ ਹੋਇਆ। ਗੇਟ ਨੰਬਰ 3 ਤੋਂ ਨਾਲ ਹੀ ਜੁੱਤਾ ਘਰ ਇੱਥੇ ਆ। ਅਨਮੋਲਜੀਤ ਸਿੰਘ, ਅਨਮੋਲਦੀਪ ਕੌਰ, ਅਸੀਂ ਪਰਿਵਾਰ ਸਮੇਤ ਇਸ ਪਵਿੱਤਰ ਸਥਾਨ ਦੇ ਦਰਸ਼ਨ ਕਰਨ ਆਏ ਹਾਂ। ਬਹੁਤ ਹੀ ਮਨਮੋਹਕ ਸਥਾਨ, ਦ੍ਰਿਸ਼। ਅੱਜ ਗੁਰੂ ਮਹਾਰਾਜ ਨੇ ਬੜੇ ਭਾਗ ਲਾਏ ਨੇ ਇਸ ਸਥਾਨ ਨੂੰ। ਅੱਜ ਇਸ ਪਵਿੱਤਰ ਧਰਤੀ ਤੇ ਆ ਕੇ ਅਨਮੋਲਜੀਤ ਸਿੰਘ ਕਹਿੰਦਾ ਕਿ ਪਾਪਾ, ਮੇਰੇ ਸਿਰ ਤੇ ਦਸਤਾਰ ਸਜਾਓ। ਬੜਾ ਆਨੰਦ ਆਇਆ। ਬੜੀ ਖੁਸ਼ੀ ਹੋਈ ਆ ਕਿ ਵਾਹਿਗੁਰੂ ਜੀ ਨੇ ਸਾਡੀ ਤੇ ਮਿਹਰ ਕੀਤੀ, ਅੱਜ ਮੇਰੇ ਪੁੱਤਰ ਨੇ ਦਸਤਾਰ ਸਜਾਈ ਆ। ਆਸ ਕਰਦਾ ਕਿ ਸਾਰੇ ਤੁਸੀਂ ਵੀ ਇਸੇ ਤਰ੍ਹਾਂ ਹੀ ਤੁਹਾਡੇ ਅੰਦਰ ਵੀ ਫੀਲਿੰਗ ਪੈਦਾ ਹੋਵੇ। ਅੱਜ ਆਪਾਂ ਉਹ ਥਾਂ ਦੇ ਦਰਸ਼ਨ ਕਰਾਂਗੇ ਜਿੱਥੇ ਸਾਹਿਬੇ ਕਮਾਲ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ 40 ਸਿੰਘਾਂ ਦੇ ਸਸਕਾਰ ਕੀਤੇ ਆਪਣੇ ਹੱਥੀਂ ਤੇ ਬਹੁਤ ਹੀ ਮਾਣ ਤਾਣ ਬਖਸ਼ਿਆ। ਇਸ ਪਵਿੱਤਰ ਗੁਰਦੁਆਰਾ ਸਾਹਿਬ ਦੀ ਇੱਕ ਬਹੁਤ ਹੀ ਵਡਮੁੱਲੀ ਗੱਲ ਇਹ ਆ ਕਿ ਇਹਦੇ ਸਾਰਾ ਨਗਰ ਜਿਹੜਾ ਵਾ ਆਲੇ ਦੁਆਲੇ ਵਸਿਆ ਹੋਇਆ, ਜੋ ਇਸ ਗੱਲ ਦਾ ਪ੍ਰਤੀਕ ਆ ਕਿ ਇਹ ਗੁਰਦੁਆਰਾ ਸਾਹਿਬ ਇਤਿਹਾਸਕ ਸਥਾਨ ਜਿਹੜਾ ਵਾ ਸਭ ਤੋਂ ਪਹਿਲਾਂ ਇਹ ਬਣਿਆ ਤੇ ਉਦੋਂ ਬਾਅਦ ਇੱਥੇ ਜਿਹੜੀਆਂ ਹੀ ਸੰਗਤਾਂ ਨੇ ਆ ਕੇ ਰੈਣ ਬਸੇਰਾ ਕੀਤਾ ਹੋਵੇਗਾ, ਕਿਉਂਕਿ ਇਹ ਸ਼ਹਿਰ ਕੇਂਦਰ 'ਚ ਆ। ਜਿੰਨੇ ਵੀ ਗੁਰੂ ਸਾਹਿਬਾਨਾਂ ਨੇ ਸ਼ਹਿਰ ਵਸਾਏ ਨੇ ਜਾਂ ਉਹਨਾਂ ਦੀਆਂ ਰਹਿਮਤਾਂ ਦੇ ਨਾਲ, ਉਹ ਸਾਰੇ ਸੈਂਟਰ 'ਚ ਨੇ, ਜੋ ਇਸ ਗੱਲ ਦਾ ਪ੍ਰਤੀਕ ਆ ਕਿ ਇਹ ਨਗਰ ਜਿਹੜੇ ਸੀ ਗੁਰੂ ਸਾਹਿਬਾਂ ਨੇ ਆਪ ਆਪਣੇ ਹੱਥੀਂ ਵਸਾਏ ਨੇ। ਉਹਨਾਂ ਦੀਆਂ ਉਹ ਲੰਬੀ ਸੋਚ, ਉਹ ਲੰਬੀਆਂ ਬਰਕਤਾਂ, ਉਹ ਬਖਸ਼ਿਸ਼ਾਂ ਸਦਕਾ। ਇਤਿਹਾਸ ਦੇ ਪੰਨਿਆਂ ਦੇ ਮੁਤਾਬਕ ਜਦੋਂ ਵੀ ਇੱਥੇ ਸਿੱਖ ਆਉਂਦੇ ਨੇ, ਸ਼ਰਧਾ ਭਾਵਨਾਵਾਂ ਦੇ ਨਾਲ ਉਹਨਾਂ ਦੀ ਮੁਕਤੀ ਹੋ ਜਾਂਦੀ ਆ। ਭਾਵ ਕਿ ਉਹ ਦੁਨਿਆਵੀ ਬੰਧਨਾਂ ਤੋਂ, ਦੁਨਿਆਵੀ ਦੁੱਖਾਂ ਤੋਂ ਛੁਟਕਾਰਾ ਮਿਲ ਜਾਂਦਾ ਉਹਨਾਂ ਨੂੰ।
ਇਸ ਪਵਿੱਤਰ ਸਥਾਨ ਤੇ ਸਾਰਿਆਂ ਦਾ ਸਾਂਝਾ ਸਥਾਨ ਹੈ। ਇੱਥੇ ਹਰੇਕ ਧਰਮ, ਹਰੇਕ ਤਰ੍ਹਾਂ ਦੇ ਭੈਣ ਭਰਾ ਆਉਂਦੇ ਨੇ ਤੇ ਇੱਥੇ ਵੀ ਸਾਡੇ ਵੀਰ ਆਏ ਨੇ, ਆਪਾਂ ਇਹਨਾਂ ਕੋਲ ਪੁੱਛਦੇ ਹਾਂ। ਵੀਰ ਜੀ, ਤੁਹਾਡਾ ਕੀ ਨਾਂ ਜੇ?
ਦੀਪਕ ਸਰ।
ਦੀਪਕ, ਤੁਹਾਨੂੰ ਕਿਵੇਂ ਲੱਗਾ ਇੱਥੇ ਆ ਕੇ?
ਬਹੁਤ ਵਧੀਆ ਸਰ, ਸਕੂਨ ਮਿਲ ਰਿਹਾ।
ਠੀਕ ਹੈ। ਜਦੋਂ ਵੀ ਤੁਸੀਂ ਗੁਰਦੁਆਰਾ ਸਾਹਿਬ ਸਿੱਖ ਧਰਮ ਜਾਂਦੇ ਹੋ, ਤੁਹਾਨੂੰ ਕਦੀ ਕਿਸੇ ਨੇ ਕੋਈ ਵਿਤਕਰਾ ਕੀਤਾ ਤੁਹਾਡੇ ਨਾਲ ਕਦੀ ਜੀ?
ਸਰ, ਅਸੀਂ ਅੰਮ੍ਰਿਤਸਰ 'ਚ ਹੀ ਰਹਿੰਦੇ ਹਾਂ।
ਠੀਕ ਹੈ ਜੀ, ਬਹੁਤ ਵਧੀਆ ਜੀ।
ਸਾਡਾ ਮਨ ਹੀ ਸਾਰੇ ਖੁਸ਼ ਹੋ ਜਾਂਦੇ ਅੰਦਰ ਗੁਰਦੁਆਰਾ।
ਹਾਂਜੀ ਭੈਣ ਜੀ, ਤੁਹਾਡਾ ਕੀ ਨਾਂ ਜੀ?
ਕਰਮਜੀਤ ਕੌਰ।
ਕਰਮਜੀਤ। ਤੁਹਾਨੂੰ ਕਿਵੇਂ ਲੱਗਾ ਇੱਥੇ ਆ ਕੇ ਜੀ?
ਬਹੁਤ ਵਧੀਆ।
ਇਸ ਪਵਿੱਤਰ ਸਥਾਨਾਂ ਤੇ ਸਿੱਖ ਧਰਮ ਦੇ ਵਿੱਚ ਹਰੇਕ ਧਰਮ ਦੇ ਜਿਹੜੀਆਂ ਸੰਗਤਾਂ ਆਉਂਦੀਆਂ ਨੇ, ਉਹਨਾਂ ਦੇ ਚਿਹਰੇ ਖਿੜ ਜਾਂਦੇ ਨੇ। ਮਾਲਕ ਨੇ ਸੱਚਖੰਡ ਦਰਬਾਰ ਸਾਹਿਬ ਦੇ ਚਾਰ ਦਰਵਾਜ਼ੇ ਬਣਾ ਕੇ ਇਸੇ ਕਰਕੇ ਤੇ ਬਰਕਤਾਂ ਦਿੱਤੀਆਂ ਸਨ। ਇਹ ਸਾਰਾ ਵਾਕਿਆ ਮੁਕਤਸਰ ਦੀ ਜੰਗ 1706 ਦਾ ਹੈ, ਜਦੋਂ ਸਾਹਿਬੇ ਕਮਾਲ ਗੁਰੂ ਗੋਬਿੰਦ ਸਿੰਘ ਜੀ ਨੇ ਇਸ ਸਥਾਨ ਨੂੰ ਭਾਗ ਲਾਏ। ਸਾਡੇ ਬਹੁਤ ਹੀ ਸਤਿਕਾਰਯੋਗ ਵੀਰ ਪੰਧੇਰ ਸਾਹਿਬ ਵੀ ਇੱਥੇ ਆਏ ਹੋਏ ਨੇ ਦਰਸ਼ਨ ਮੇਲੇ ਕਰਨ ਨੂੰ, ਕਿਉਂਕਿ ਇਹ ਸਥਾਨ ਜਿਹੜੇ ਨੇ ਬਹੁਤ ਬਖਸ਼ਿਸ਼ਾਂ ਦਿੰਦੇ ਨੇ। ਬਹੁਤ ਹੀ ਰਮਣੀਕ ਗੁਰਬਾਣੀ ਜਿਹੜੀ ਆ ਚੱਲ ਰਹੀ ਹੈ, ਵਾਹਿਗੁਰੂ ਮਿਹਰ ਕਰਨ। ਅਨਮੋਲਜੀਤ ਸਿੰਘ ਇਸ ਪਵਿੱਤਰ ਸਥਾਨ ਤੋਂ ਕੜਾ ਲੈ ਰਿਹਾ। ਇੱਥੇ ਬਹੁਤ ਹੀ ਵਧੀਆ ਲਾਇਬ੍ਰੇਰੀ ਵੀ ਹੈ। ਇਸ ਪਵਿੱਤਰ ਸਥਾਨ ਦੇ ਬਾਰੇ ਇੱਕ ਗੱਲ ਇਹ ਵੀ ਕਹੀ ਜਾਂਦੀ ਕਿ ਪਹਿਲਾਂ ਇਸ ਪਾਸੇ ਵੱਲ ਨੂੰ ਗੁਰੂ ਗ੍ਰੰਥ ਸਾਹਿਬ ਜੀ ਦੀ ਪਿਛਲਾ ਬੈਕ ਸੀ, ਭਾਵ ਸਰੋਵਰ ਵੱਲ, ਤੇ ਉਸ ਤੋਂ ਬਾਅਦ ਫਿਰ ਜਿਹੜਾ ਸੀ ਇਸ ਪਾਸੇ ਨੂੰ ਮੁੱਖ ਕੀਤਾ ਗਿਆ। ਇਹ ਇਤਿਹਾਸ ਦੇ ਕੁਝ ਪੰਨੇ ਦੱਸਦੇ ਨੇ ਜਾਂ ਇੱਥੋਂ ਦੇ ਜਿਹੜੇ ਵਸਨੀਕ ਨੇ ਪੁਰਾਣੇ, ਉਹਨਾਂ ਤੋਂ ਪ੍ਰਾਪਤ ਜਾਣਕਾਰੀ ਮੁਤਾਬਕ। ਅੱਜ ਦਾ ਮੁੱਖ ਵਾਕ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਸੁਸ਼ੋਭਿਤ ਨੇ, ਸੰਗਤਾਂ ਹਾਜ਼ਰੀਆਂ ਭਰ ਰਹੀਆਂ ਨੇ। ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੁਸ਼ੋਭਿਤ ਨੇ। ਬਹੁਤ ਹੀ ਵਧੀਆ ਗੁਰਦੁਆਰਾ ਸਾਹਿਬ ਦਾ ਅੰਦਰੂਨੀ ਦ੍ਰਿਸ਼, ਉਹ ਸਥਾਨ ਜਿੱਥੇ 40 ਸਿੰਘਾਂ ਦੇ ਸਸਕਾਰ ਕੀਤੇ ਗਏ ਸਨ। ਸਾਹਿਬੇ ਕਮਾਲ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਖਾਲਸੇ ਦੀਆਂ ਖਾਲਸਾਈ ਨੀਲੀਆਂ ਦਸਤਾਰਾਂ ਸਜਾ ਕੇ ਸ਼ਬਦ ਕੀਰਤਨ ਦੇ ਪ੍ਰਵਾਹ ਚੱਲ ਰਹੇ ਹਨ। ਇਹ ਉਹ ਭਾਗਾਂ ਵਾਲਾ ਰੁੱਖ ਜਿੱਥੇ ਸਾਹਿਬੇ ਕਮਾਲ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ 1706 ਨੂੰ ਮੁਕਤਸਰ ਦੀ ਜੰਗ ਤੋਂ ਬਾਅਦ ਜਦੋਂ ਇੱਥੇ ਆਪਣਾ ਇਸ ਰੁੱਖ ਨਾਲ, ਜੰਡ ਦੇ ਰੁੱਖ ਨਾਲ ਘੋੜਾ ਬੰਨ੍ਹਿਆ ਤੇ ਸਿੰਘਾਂ ਦੇ ਸਸਕਾਰ ਕੀਤੇ। ਇਹ ਰੁੱਖ ਅੱਜ ਵੀ ਭਾਗਾਂ ਵਾਲਾ ਸਾਹਿਬੇ ਕਮਾਲ ਗੁਰੂ ਗੋਬਿੰਦ ਸਿੰਘ ਜੀ ਦੇ ਹੱਥਾਂ ਦੀ ਚਰਨ ਛੋਹ ਪ੍ਰਾਪਤ ਕਰਕੇ ਅੱਜ ਵੀ ਸੰਗਤਾਂ ਦੇ ਨਾਲ ਇੱਕ ਮਿੱਕ ਹੋ ਕੇ ਵਿਚਾਰਾਂ ਕਰਦਾ, ਗੱਲਾਂ ਕਰਦਾ। ਸਤਿਕਾਰਯੋਗ ਹੋ ਗਿਆ ਇਹ ਰੁੱਖ ਵੀ ਅੱਜ। ਕਿੱਡੀਆਂ ਭਾਗਾਂ ਵਾਲੀ ਗੱਲ ਹੈ ਮੇਰੇ ਪਾਤਸ਼ਾਹ ਦੀ, ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ। ਸਾਡੇ ਸਤਿਕਾਰਯੋਗ ਬਾਬਾ ਜੀ ਹੋਣਾਂ ਨੇ ਬਹੁਤ ਹੀ ਸੋਹਣੀ ਜਾਣਕਾਰੀ ਦਿੱਤੀ, ਧੰਨਵਾਦ ਜੀ। ਇਸ ਪਵਿੱਤਰ ਸਥਾਨ ਤੇ ਸਾਹਿਬੇ ਕਮਾਲ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ, ਜਿਸ ਸਥਾਨ ਤੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਪ੍ਰਕਾਸ਼ਮਾਨ ਨੇ, ਸੁਸ਼ੋਭਿਤ ਨੇ, ਇਸ ਸਥਾਨ ਤੇ ਭਾਈ ਮਹਾਂ ਸਿੰਘ ਜੀ ਤੋਂ ਸਾਹਿਬੇ ਕਮਾਲ ਗੁਰੂ ਗੋਬਿੰਦ ਸਿੰਘ ਜੀ ਨੇ ਬੇਦਾਵਾ ਲਿਆ ਤੇ ਜੋ ਉਹਨਾਂ ਨੇ ਮੰਗ ਕੀਤੀ ਸੀ ਭਾਈ ਮਹਾਂ ਸਿੰਘ ਜੀ ਨੇ ਕਿ ਸਾਡਾ ਬੇਦਾਵਾ ਪਾੜ ਦਿੱਤਾ ਜਾਵੇ, ਸਾਹਿਬੇ ਕਮਾਲ ਨੇ ਫਿਰ ਉਹ ਬੇਦਾਵਾ ਪਾੜ ਦਿੱਤਾ ਜੀ। ਅੱਜ ਇੱਥੇ ਉਸ ਸਥਾਨ ਤੇ ਗੁਰਦੁਆਰਾ ਸਾਹਿਬ ਸੁਸ਼ੋਭਿਤ ਆ। ਗੁਰੂ ਦੀਆਂ ਦੇਗਾਂ ਵਰਤਾਈਆਂ ਜਾ ਰਹੀਆਂ, ਘਰ ਦੀਆਂ ਸੇਵਾ ਕੀਤੀਆਂ ਜਾ ਰਹੀਆਂ ਸਿੰਘਾਂ ਵੱਲੋਂ। ਇਸ ਪਵਿੱਤਰ ਸਥਾਨ ਤੇ ਇੱਕ ਬੋਰਡ ਵੀ ਲਿਖ ਕੇ ਲਾਇਆ ਹੋਇਆ ਸੰਗਤਾਂ ਦੀ ਜਾਣਨ ਦੇ ਲਈ। ਬਹੁਤ ਹੀ ਧੰਨਵਾਦ ਜੀ, ਬਹੁਤ ਹੀ ਮਿਹਰਬਾਨੀ ਸੰਗਤਾਂ ਦੀ। 1984 ਦੇ ਵਿੱਚ ਇਸ ਪਵਿੱਤਰ ਸਥਾਨ ਮੁਕਤਸਰ ਸਾਹਿਬ ਤੇ ਵੀ ਦੁਸ਼ਮਣਾਂ ਵੱਲੋਂ ਹਮਲਾ ਕੀਤਾ ਗਿਆ, ਜਿਹਦੇ ਵਿੱਚ ਦੱਸਿਆ ਗਿਆ ਕਿ ਇੱਕ ਸਿੰਘ ਸ਼ਹੀਦ ਹੋਇਆ ਤੇ ਇੱਕ ਜ਼ਖਮੀ ਹੋ ਗਿਆ ਤੇ ਬਹੁਤ ਸਾਰੇ ਸਿੰਘਾਂ ਦੀਆਂ ਗ੍ਰਿਫਤਾਰੀਆਂ ਹੋ ਗਈਆਂ। ਮੈਂ ਤੁਹਾਡਾ ਵੀਰ principal Bachittar Singh Tarsikka. ਇਸ ਪਵਿੱਤਰ ਸਥਾਨ ਤੇ ਸਿੰਘਾਂ ਦੀ ਗੁਰੂ ਸਾਹਿਬ ਜੀ ਨੇ ਆਪਣੇ ਹੱਥੀਂ ਸਸਕਾਰ ਕੀਤਾ। ਇਹ ਸਥਾਨ ਬਿਲਕੁਲ ਹੀ ਗੁਰਦੁਆਰਾ ਸਾਹਿਬ ਦੇ, ਜਿੱਥੋਂ ਭਾਈ ਮਹਾਂ ਸਿੰਘ ਜੀ ਦਾ ਬੇਦਾਵਾ ਪਾੜਿਆ ਗਿਆ ਸੀ, ਉੱਥੇ ਨਾਲ ਹੀ ਬਿਲਕੁਲ ਸਥਾਨ ਹੈ। ਇਹ ਉਹ ਭਾਗਾਂ ਵਾਲਾ ਸਥਾਨ ਜਿਹਨੂੰ ਗੁਰੂ ਸਾਹਿਬ ਜੀ ਨੇ ਭਾਗ ਲਾਏ, ਸਿੰਘਾਂ ਨੂੰ ਮੁਕਤ ਕੀਤਾ, ਗੁਰਦੁਆਰਾ ਸ਼ਹੀਦ ਗੰਜ ਸਾਹਿਬ। ਇਸ ਸਥਾਨ ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਮੁਕਤਸਰ ਦੀ ਜੰਗ ਵਿੱਚ ਸ਼ਹੀਦ ਹੋਏ 40ਆਂ ਨੂੰ ਦੇ ਆਪਣੇ ਹੱਥੀਂ ਜਿਹੜਾ ਸੀ ਉਹਨਾਂ ਨੂੰ ਅਗਨੀ ਭੇਟ ਕੀਤਾ ਗਿਆ। ਇਸ ਪਵਿੱਤਰ ਸਥਾਨ ਤੇ ਬਹੁਤ ਹੀ ਸ਼ਾਨਦਾਰ ਇਮਾਰਤ ਗੁਰਦੁਆਰਾ ਸਾਹਿਬ ਜੀ ਦੀ ਉਸਾਰੀ ਗਈ ਹੈ। ਇਸ ਪਵਿੱਤਰ ਸਥਾਨ ਤੇ ਹੀ ਸ਼ਹੀਦ ਸਿੰਘਾਂ ਦੇ ਸਸਕਾਰ ਕੀਤੇ ਗਏ ਸਨ। ਖਾਲਸੇ ਦੀਆਂ ਨੀਲੀਆਂ ਦਸਤਾਰਾਂ ਸਜਾ ਕੇ ਸਿੰਘ ਜਿਹੜੇ ਦੇਗਾਂ ਵਰਤਾ ਰਹੇ ਨੇ, ਵਾਹਿਗੁਰੂ ਮਿਹਰ ਕਰਨ। ਇਸ ਪਵਿੱਤਰ ਸਥਾਨ ਤੇ 40 ਸਿੰਘਾਂ ਦੇ ਨਾਂ ਜਿਹੜੇ ਨੇ ਬੜੇ ਸਤਿਕਾਰ ਦੇ ਨਾਲ ਅੰਕਿਤ ਕੀਤੇ ਗਏ ਨੇ ਤਿੰਨੇ ਹੀ ਭਾਸ਼ਾਵਾਂ ਦੇ ਵਿੱਚ। ਭਾਈ ਮਹਾਂ ਸਿੰਘ ਜੀ। ਜਦੋਂ ਵੀ ਤੁਸੀਂ ਇਸ ਪਵਿੱਤਰ ਸਥਾਨ ਮੁਕਤਸਰ ਦੇ ਦਰਸ਼ਨ ਕਰਨ ਆਓ ਤੇ ਇਸ ਨਾਲ ਹੀ ਬਿਲਕੁਲ ਜਿੱਥੇ ਭਾਈ ਮਹਾਂ ਸਿੰਘ ਜੀ ਤੋਂ ਬੇਦਾਵਾ ਪਾੜਿਆ ਗਿਆ ਸੀ, ਉੱਥੋਂ ਕੁਝ ਕੁ ਕਦਮਾਂ ਤੇ ਸੜਕ ਪਾਰ ਕਰਕੇ ਗੁਰਦੁਆਰਾ ਸਾਹਿਬ ਆ। ਸੰਗਤਾਂ ਨੂੰ ਦਰਸ਼ਨ ਕਰਨ ਜ਼ਰੂਰ ਇੱਧਰ ਵੀ ਆਉਣ। ਮੈਂ ਤੁਹਾਡਾ ਵੀਰ principal Bachittar Singh Tarsikka. ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਮਹਾਰਾਜ ਦਾ ਲੰਗਰ ਘਰ, ਸੰਗਤਾਂ ਜਿਹੜੀਆਂ ਬੈਠੀਆਂ ਲੰਗਰ ਛਕ ਰਹੀਆਂ ਨੇ।